ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਪਸ਼ਮੀਨੇ ਦੇ ਸੂਟ ਜੀ। ਪਲੇਨ ਪਸ਼ਮੀਨਾ ਆ ਚੁੱਕਿਆ ਹੈ ਜੀ। ਇਸ ਵਾਰ ਜੀ ਅਸੀਂ ਪਸ਼ਮੀਨਾ ਲੈ ਕੇ ਆਏ ਜੀ ਰਸੀਆ ਬ੍ਰਾਂਡ ਦਾ ਜੀ। ਬਹੁਤ ਹੀ ਫਾਈਨ ਫੈਬਰਿਕ ਆਇਆ ਜੀ ਰਸੀਆ ਬ੍ਰਾਂਡ ਦਾ ਪਸ਼ਮੀਨਾ ਜੀ। ਬਹੁਤ ਹੀ ਸੋਹਣੇ ਰੰਗ ਆਇਆ ਜੀ। ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਜੀ, ਸਾਰੇ ਰੰਗ ਰਸੀਆ ਬ੍ਰਾਂਡ ਦੇ ਹੈ ਜੀ। ਬਹੁਤ ਹੀ ਫਾਈਨ ਕੱਪੜਾ ਹੈ ਜੀ। ਹਾਂਜੀ, ਸਟੱਫ ਦਿਖਾਓ ਜੀ। ਇਸ ਦੇ ਕੰਨੀ ਦੇ ਉੱਤੇ ਰਸੀਆ ਦੀ ਸਟੈਂਪ ਲੱਗੀ ਹੋਊਗੀ ਜੀ। ਆ ਤੁਸੀਂ ਦੇਖ ਸਕਦੇ ਹੋ, ਰਸੀਆ ਦਾ ਬਹੁਤ ਹੀ ਵਧੀਆ ਕੱਪੜਾ ਆਇਆ ਜੀ ਪਸ਼ਮੀਨੇ ਦਾ। ਆ ਕੋਰਨਰ ਦੇ ਉੱਤੇ ਰਸੀਆ ਦੀ ਤੁਹਾਨੂੰ ਸਟੈਂਪ ਮਿਲੂਗੀ, ਨਜ਼ਾਕਤ ਬਾਏ ਰਸੀਆ ਜੀ। ਬਹੁਤ ਹੀ ਫਾਈਨ ਫੈਬਰਿਕ ਜੀ ਰਸੀਆ ਦਾ ਜੀ। ਰੰਗ ਆਇਆ ਜੀ, ਤੁਸੀਂ ਛੱਤੀ ਛੱਤੀ ਦੇ ਛੱਤੀ ਇੰਨੇ ਸੋਹਣੇ ਰੰਗ ਹੈ ਜੀ, ਤੁਸੀਂ ਸਾਰੇ ਦੇਖ ਸਕਦੇ ਹੋ ਜੀ। ਤੇ ਰੇਟ ਰਹੂਗਾ ਜੀ ਰਸੀਆ ਪਸ਼ਮੀਨੇ ਦਾ ਸੱਤ ਸੌ ਰੁਪਏ। ਪੰਜ ਮੀਟਰ ਸੂਟ ਦਾ ਰੇਟ ਸੱਤ ਸੌ ਰੁਪਏ ਰਸੀਆ ਪਸ਼ਮੀਨੇ ਦਾ ਰਹਿਣਾ ਜੀ। ਬਹੁਤ ਹੀ ਫਾਈਨ ਫੈਬਰਿਕ ਹੈ ਜੀ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦੇ ਵਿੱਚ ਬਣਾਇਆ ਜੀ। ਫਸਟ ਟਾਈਮ ਬਣਾਇਆ ਜੀ ਰਸੀਆ ਨੇ ਪਸ਼ਮੀਨਾ ਜੀ। ਤੇ ਤੁਸੀਂ ਇਹ ਸੂਟ ਪਰਚੇਜ਼ ਕਰਨਾ ਚਾਹੁੰਦੇ ਹੋ ਜੀ, ਸ਼ੋਪ ਸ਼ੋਪ 'ਤੇ ਵਿਜ਼ਿਟ ਕਰਕੇ ਪਰਚੇਜ਼ ਕਰ ਸਕਦੇ ਹੋ ਜੀ। ਪੰਜ ਮੀਟਰ ਦਾ ਸੂਟ ਰਹੂਗਾ ਸੱਤ ਸੌ ਰੁਪਏ ਦਾ। ਜੋ ਭੈਣਾਂ ਬੁਟੀਕ ਦਾ ਕੰਮ ਕਰਦੀ ਹੈ ਜੀ, ਜੋ ਆਪਣੀ ਬੁਟੀਕ ਲਈ ਸੂਟ ਖਰੀਦਣਾ ਚਾਹੁੰਦੀ ਹੈ ਜੀ, ਉਹਨਾਂ ਨੂੰ ਆਪਾਂ ਘੱਟ ਕਰਕੇ ਦੇਵਾਂਗੇ ਜੀ ਅਗਲੇ ਜੇ ਕੁਆਂਟਿਟੀ ਖਰੀਦੋਗੇ ਤੁਸੀਂ। ਹਾਂਜੀ, ਸੱਤ ਸੌ ਰੁਪਏ ਰੇਟ ਹੈ ਜੀ। ਅਤੇ ਤੁਸੀਂ ਇਹ ਚੈੱਕ ਕਰ ਸਕਦੇ ਹੋ ਰਸੀਆ ਪਸ਼ਮੀਨਾ ਜੀ, ਬਹੁਤ ਹੀ ਫਾਈਨ ਫੈਬ ਬਹੁਤ ਹੀ ਫਾਈਨ ਕੁਆਲਿਟੀ ਦੇ ਵਿੱਚ ਆਇਆ ਹੈ ਜੀ। ਹਾਂਜੀ, ਧੰਨਵਾਦ ਜੀ।